Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ, ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਚਲੋ ਜੀ, ਅੱਜ ਆਪਾਂ ਦਿਖਾਉਂਦੇ ਆ ਵੀ ਅੱਜ ਦੇ ਕੀ ਭਾਅ ਚੱਲ ਰਹੇ ਨੇ ਸਬਜ਼ੀਆਂ ਦੇ ਜੀ, ਤੇ ਹੋਲਸੇਲ ਦੇ ਰੇਟ ਦਿਖਾਵਾਂਗੇ ਵੀ ਅੱਜ ਦਾ ਕੀ ਭਾਅ ਜੀ। ਠੀਕ ਹੈ ਜੀ, ਆਲੂ ਤੇ ਪਿਆਜ਼ ਤੇ ਫਲਾਂ ਦਾ ਵੀ ਰੇਟ ਦਿਖਾਵਾਂਗੇ ਅੱਜ ਆਪਾਂ ਵੀ ਕੀ ਭਾਅ ਚੱਲਦਾ ਜੀ। ਤਰੀਕ ਹੈਗੀ ਅੱਜ ਸੋਲਾਂ ਜੀ, ਦਿਨ ਹੈਗਾ ਬੁੱਧਵਾਰ ਜੀ। ਚਲੋ ਆਪਾਂ ਕਰੀਏ ਗੱਲਬਾਤ ਜੀ। ਤੇ ਥੋੜਾ ਜਿਹਾ ਨਾ ਮੌਸਮ ਵੀ ਥੋੜਾ ਜਿਹਾ ਖਰਾਬ ਹੋ ਰਿਹਾ, ਤੇ ਮੌਸਮ ਤੇ ਮੀਂਹ ਵੀ ਪਈ ਜਾਂਦੇ ਵਿੱਚ ਵਿੱਚ, ਤੇ ਸਬਜ਼ੀਆਂ ਦਾ ਬੁਰਾ ਹਾਲ ਹੋਇਆ ਪਿਆ। ਚਲੋ ਆਪਾਂ ਰੇਟ ਦਿਖਾਈਏ ਤੁਹਾਨੂੰ ਵੀ ਕੀ ਭਾਅ ਚੱਲ ਰਿਹਾ। ਤੇ ਇੱਕ ਨਾ ਆਪਣੇ ਚੈਨਲ ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਮੈਸੇਜ ਵੀ ਕਰਿਆ ਕਰੋ ਵੀ ਆਪਣੀ ਵੀਡੀਓ ਕਿੱਦਾਂ ਦੀ ਲੱਗੀ, ਕਿੱਦਾਂ ਦੀ ਨਹੀਂ ਲੱਗੀ। ਠੀਕ ਹੈ ਜੀ, ਤਾਂ ਕਿ ਆਪਾਂ ਨੂੰ ਪਤਾ ਲੱਗੇ ਤੇ ਆਪਾਂ ਵੀਡੀਓ ਦੇ ਵਿੱਚ ਕੋਈ ਵੀ ਗਲਤੀ ਹੁੰਦੀ ਹੈ ਤਾਂ ਕੋਈ ਸੁਧਾਰ ਲਿਆ ਸਕੀਏ ਜੀ। ਠੀਕ ਹੈ ਜੀ, ਚਲੋ ਆਪਾਂ ਦਿਖਾਈਏ ਤੁਹਾਨੂੰ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਚਲੋ ਆਪਾਂ ਸਬਜ਼ੀ ਬਾਰੇ ਦਿਖਾਉਂਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਦਾ, ਹੋਲਸੇਲ ਦੇ ਰੇਟ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ। ਠੀਕ ਹੈ ਜੀ, ਤੇ ਦੇਖੋ ਜੀ ਅੱਜ ਬਹੁਤ ਇਕੱਠ ਆ ਜੀ, ਤੇ ਕੱਲ ਥੋੜਾ ਜਿਹਾ ਮੀਂਹ ਪੈ ਰਿਹਾ ਤੇ ਅੱਜ ਵੀ ਥੋੜਾ ਜਿਹਾ ਮੀਂਹ ਵਾਲਾ ਮੌਸਮ ਹੀ ਹੋਇਆ ਪਿਆ ਜੀ। ਠੀਕ ਹੈ ਜੀ, ਬਾਰਿਸ਼ ਹੋਈ ਜਾਂਦੀ ਹੈ ਥੋੜੀ ਥੋੜੀ ਵਿੱਚ ਵਿੱਚ। ਠੀਕ ਹੈ ਜੀ, ਸਬਜ਼ੀਆਂ ਤੇ ਦੇਖਦੇ ਹਾਂ ਵੀ ਕੀ ਅਸਰ ਪੈ ਰਿਹਾ ਸਬਜ਼ੀਆਂ ਤੇ। ਠੀਕ ਹੈ ਜੀ, ਅੱਜ ਦਾ ਭਾਅ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਢਾਈ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ। ਠੀਕ ਹੈ ਜੀ, ਅੱਜ ਦਾ ਭਾਅ ਪਨਸੇਰੀ ਦਾ, ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਇਹ ਪਨਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ ਜੀ। ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਕੱਚੇ ਦਾ ਅੱਜ ਦਾ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਚੌਲੇ ਦਾ। ਠੀਕ ਹੈ ਜੀ, ਇਹ ਕੱਚੇ ਚੌਲੇ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਪੰਸੇਰੀ ਦਾ ਇਹਦਾ। ਹਾਂਜੀ ਦੋਸਤੋ, ਤੁਸੀਂ ਬਾਈ ਹੋਰਾਂ ਨੂੰ ਰੇਹੜੀ ਵਾਲੇ ਕਹਿੰਦੇ ਨੇ, ਬਾਈ ਹੋਰੀ ਕਹਿੰਦੇ ਵੀ ਤੁਸੀਂ ਤੰਗ ਪਰੇਸ਼ਾਨ ਕਰਦੇ ਬਾਈ ਹੋਰੀ ਬਾਹਰ ਖਰੀਦਣ ਵਾਲੇ। ਠੀਕ ਆ, ਬਾਈ ਹੋਰਾਂ ਨੂੰ ਤੰਗ ਪਰੇਸ਼ਾਨ ਨਾ ਕਰਿਆ ਕਰੋ, ਤਾਂ ਕਿ ਵੀ ਉਹ ਤੁਹਾਡੇ ਵਾਸਤੇ ਸਬਜ਼ੀ ਵੀ ਸਵੇਰੇ ਲੈ ਕੇ ਜਾਂਦੇ ਆ ਖਰੀਦ ਕੇ ਆ ਕੇ, ਮਿਹਨਤ ਕਰਕੇ ਲੈ ਕੇ ਜਾਂਦੇ ਆ। ਠੀਕ ਹੈ ਨਾ ਜੀ, ਆਪਣੇ ਹੁੰਦੇ ਨੇ ਇਹ ਹੋਲਸੇਲ ਦੇ ਰੇਟ ਆ। ਠੀਕ ਹੈ ਨਾ ਜੀ, ਤੇ ਵੀ ਤੁਸੀਂ ਤੰਗ ਪਰੇਸ਼ਾਨ ਨਾ ਕਰਿਆ ਕਰੋ ਬਾਈ ਹੋਰਾਂ ਨੂੰ, ਰੇਹੜੀ ਵਾਲਿਆਂ ਨੂੰ। ਤੇ ਉਹਨਾਂ ਤੋਂ ਜੇ ਕਿਲੋ ਦਾ ਭਾਅ ਦਿੰਦੇ ਆ ਨਾ, ਤੁਸੀਂ ਕਿਲੋ ਦੇ ਭਾਅ ਖਰੀਦਦੇ ਹੋ ਤਾਂ ਕਿਲੋ ਭਾਅ ਤੁਸੀਂ ਨੇ ਪਾਈਆ ਜਾਂ ਕਿਲੋ ਲੈਣੀ ਹੁੰਦੀ ਹੈ ਚੀਜ਼। ਠੀਕ ਹੈ ਨਾ ਜੀ, ਤੇ ਉਹਨਾਂ ਦੇ ਭਾਅ ਤੁਸੀਂ ਲੈ ਲਿਆ ਕਰੋ ਜੇ ਕਿਸੇ ਨੇ ਲੈਣੇ ਹੁੰਦੇ ਆ। ਠੀਕ ਹੈ ਨਾ ਜੀ, ਤੁਸੀਂ ਤੰਗ ਪਰੇਸ਼ਾਨ ਨਾ ਕਰਿਆ ਕਰੋ ਵੀ ਉੱਥੇ ਆਹ ਭਾਅ ਚੱਲਦਾ, ਉੱਥੇ ਆਹ ਭਾਅ ਚੱਲਦਾ। ਠੀਕ ਹੈ ਜੀ, ਇਹ ਸਾਡੇ ਕੋਲੇ ਹੋਲਸੇਲ ਦੇ ਰੇਟ ਹੁੰਦੇ ਨੇ ਜੀ। ਠੀਕ ਹੈ ਜੀ, ਕਿਸੇ ਨੇ ਵੀ ਖਰੀਦਣਾ ਤਾਂ ਹੋਲਸੇਲ ਦਾ ਰੇਟ ਖਰੀਦਣਾ ਹੁੰਦਾ। ਠੀਕ ਹੈ ਜੀ, ਕੋਈ ਕਿਲੋ ਦਾ ਭਾਅ ਨਹੀਂ ਹੁੰਦਾ ਇਹ। ਦੋਸਤੋ, ਬਾਈ ਹੈਰੀ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਦਾ। ਠੀਕ ਹੈ ਜੀ, ਹੋਰ ਬੰਦ ਠੀਕ ਆ ਬਾਈ?
ਠੀਕ ਆ ਬਾਈ।
ਕਾਇਮ ਆ? ਹਜੇ ਆਈਆਂ ਹਜੇ ਹੋਣੀ ਹੈ। ਹਾਂਜੀ ਦੋਸਤੋ, ਬਾਈ ਹੈਰੀ ਨਾਲ ਕਰੀਏ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਅੱਜ ਦਾ। ਹੋਰ ਬਾਈ ਹੈਰੀ, ਕਿਵੇਂ, ਠੀਕ ਹੈ ਬਾਈ?
ਵਧੀਆ ਬਾਈ।
ਕਿਵੇਂ, ਕੱਦੂ ਦਾ ਕੀ ਭਾਅ ਚੱਲੀ ਜਾਂਦਾ ਜੀ ਅੱਜ?
ਕੱਦੂ ਦਾ ਭਾਅ ਬਾਈ ਬਸ ਵਧੀਆ ਚੱਲੀ ਜਾਂਦਾ ਗਾ।
ਅੱਛਾ, ਕੀ ਭਾਅ ਨਿਕਲਿਆ ਅੱਜ ਜਾਲ ਵਾਲੇ ਕੱਦੂ ਦਾ ਜੀ?
ਜਾਲ ਵਾਲਾ ਬਾਈ ਵਿਕਿਆ ਗਿਆ ਪਚਵੰਜਾ ਸੱਠ।
ਅੱਛਾ, ਪਚਵੰਜਾ ਤੋਂ ਸੱਠ ਜੀ। ਤੇ ਨਾਰਮਲ ਕੱਦੂ ਦਾ ਕੀ ਭਾਅ ਰਿਹਾ ਜੀ ਆਪਣੇ ਦਾ?
ਚਾਲੀ ਤੋਂ ਪੰਤਾਲੀ।
ਚਾਲੀ ਤੋਂ ਪੰਤਾਲੀ। ਤੇ ਥੋੜਾ ਜਿਹਾ ਬਾਰਿਸ਼ ਦਾ ਵੀ ਮੌਸਮ ਜਿਹਾ ਖਰਾਬ ਹੋਇਆ ਪਿਆ, ਸਾਉਣ ਚੜ ਗਿਆ, ਸਾਉਣ ਕਰਕੇ ਜੀ ਸਬਜ਼ੀਆਂ ਦਾ ਥੋੜਾ ਜਿਹਾ ਭਾਅ ਮਹਿੰਗੀ ਚੱਲੂ ਹਜੇ, ਠੀਕ ਹੈ ਨਾ ਜੀ। ਤੇ ਬਾਕੀ ਨਾ ਜੀ ਇੱਕ ਤੁਹਾਨੂੰ ਦੱਸੀ ਆ ਵੀ ਤੁਸੀਂ ਰੇਹੜੀ ਵਾਲੇ ਬਾਈ ਹੋਰਾਂ ਨੂੰ ਨਾ ਤੰਗ ਪਰੇਸ਼ਾਨ ਨਾ ਕਰ ਕਰਿਆ ਕਰੋ ਨਾ। ਰੇਹੜੀ ਵਾਲੇ ਆ ਕੇ ਆਪਾਂ ਨੂੰ ਕਹਿੰਦੇ ਆ ਵੀ ਤੁਸੀਂ ਤੰਗ ਪਰੇਸ਼ਾਨ ਕਰਦੇ ਹੋ, ਤੇ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਿਆ ਕਰੋ। ਤੁਹਾਡੇ ਵਾਸਤੇ ਹੋਲਸੇਲ ਦਾ ਰੇਟ ਲੈ ਕੇ ਜਾਂਦੇ ਆ, ਜੋ ਵੀ ਲੈ ਕੇ ਜਾਂਦੇ ਆ, ਠੀਕ ਹੈ ਨਾ ਜੀ। ਤੇ ਉਹਨਾਂ ਨੇ ਦਸ ਵੀਹ ਰੁਪਏ ਕਮਾਉਣੇ ਹੁੰਦੇ ਆ, ਉਹਦੇ ਵਿੱਚੋਂ ਤੁਸੀਂ ਲੈ ਲਿਆ ਕਰੋ। ਤੁਸੀਂ ਤਾਂ ਪਾਈਆ ਜਾਂ ਕਿਲੋ ਲੈਣੀ ਹੁੰਦੀ ਆ ਚੀਜ਼, ਠੀਕ ਹੈ ਜੀ। ਜੇ ਕਿਸੇ ਨੇ ਵੀ ਹੋਲਸੇਲ ਦਾ ਰੇਟ ਲੈਣਾ ਤਾਂ ਬਰਨਾਲਾ ਮੰਡੀ ਆਉਣਾ ਪੈਣਾ ਜੇ ਕਿਸੇ ਨੇ ਲੈਣਾ ਜੀ, ਠੀਕ ਹੈ ਨਾ ਜੀ। ਤੇ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ, ਨਾਰਮਲ ਕੱਦੂ ਦਾ ਭਾਅ ਹੈਗਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਨਾਰਮਲ ਕੱਦੂ ਦਾ, ਠੀਕ ਹੈ ਜੀ। ਆਪਾਂ ਜਾਲ ਵਾਲਾ ਵੀ ਦਿਖਾ ਦੇਣਾ ਵੀ ਕੀ ਭਾਅ ਚੱਲ ਰਿਹਾ ਜੀ ਜਾਲ ਵਾਲੇ ਦਾ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਚਾਲੀ ਰੁਪਏ ਦਾ ਭਾਅ ਜੀ ਨੈਟ, ਠੀਕ ਹੈ ਜੀ। ਅੱਜ ਦਾ ਭਾਅ ਮਿਰਚ ਦਾ ਹਰੀ ਦਾ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ ਜੀ ਮਿਰਚ ਦਾ। ਜੇ ਕਿਸੇ ਨੇ ਵੀ ਲੈਣਾ ਤਾਂ ਲਿਫਾਫਾ ਬੰਦ ਲੈਣਾ ਪੈਣਾ ਹੈਰੀ ਬਾਈ ਹੋਰਾਂ ਕੋਲੋਂ, ਠੀਕ ਹੈ ਜੀ। ਪੰਜ ਕਿਲੋ ਦੀ ਭਰਤੀ ਹੈ, ਤਾਜ਼ੀ ਮਿਰਚ ਹੁੰਦੀ ਹੈ, ਜਮਾਂ ਤਾਜ਼ੀ ਮਿਰਚ, ਠੀਕ ਹੈ ਜੀ। ਕਿਸੇ ਨੇ ਵੀ ਲੈਣੀ ਹੈ ਤਾਂ ਪੰਜ ਕਿਲੋ ਦੀ ਭਰਤੀ ਹੁੰਦੀ ਹੈ। ਜੇ ਕਿਸੇ ਨੇ ਲੈਣੀ ਹੈ, ਪੰਸੇਰੀ ਲੈਣੀ ਪੈਣੀ ਹੈ ਜੀ, ਠੀਕ ਹੈ ਜੀ। ਚਾਲੀ ਰੁਪਏ ਕਿਲੋ ਦਾ ਭਾਅ ਜੀ ਹਰੀ ਮਿਰਚ ਦਾ। ਹਾਂਜੀ ਦੋਸਤੋ, ਵਧੀਆ ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਭਾਅ ਜੀ। ਇਹ ਹੋਲਸੇਲ ਦਾ ਰੇਟ ਆ ਜੀ, ਠੀਕ ਹੈ ਜੀ। ਨੈਟ ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਇਹ। ਜੇ ਕਿਸੇ ਨੇ ਲੈਣਾ, ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਅੱਜ ਦਾ। ਦੋਸਤੋ, ਛੋਟੇ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਚਾਲੀ ਰੁਪਏ ਤੱਕ ਦਾ ਭਾਅ ਜੀ ਗਵਾਰੇ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ, ਠੀਕ ਹੈ ਜੀ। ਸਤਨਾਮ ਨਾਲ ਵੀ ਗੱਲਬਾਤ ਕਰਾ ਦੇਣਾ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਤਨਾਮ ਨਾਲ।
ਬਾਈ ਮੈਂ ਇੱਕ ਸੌ ਤੀਹ ਨਹੀਂ ਪਾਇਆ ਯਾਰ, ਸਾਰਾ ਮੰਗਦੇ ਸੀ।
ਕੀ ਰੇਟ ਪਾਦਾ ਸਤਨਾਮ ਅੱਜ?
ਇੱਕ ਸੌ ਚਾਲੀ ਜੀ, ਇੱਕ ਸੌ ਚਾਲੀ।
ਇੱਕ ਸੌ ਚਾਲੀ। ਜੇ ਇੱਕ ਸੌ ਤੀਹ ਵਾਲਾ ਆ ਗਿਆ ਤਾਂ ਤੀਹ ਵਾਲਾ ਵੀ ਪਾ ਦੋਗੇ?
ਹਾਂ, ਇੱਕ ਸੌ ਤੀਹ ਪਾ ਦਾਂਗੇ।
ਹਾਂਜੀ ਦੋਸਤੋ, ਇੱਕ ਸੌ ਤੀਹ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ, ਠੀਕ ਹੈ ਜੀ। ਅੱਜ ਦਾ ਭਾਅ ਜੀ ਇਹ ਛੋਟੇ ਗਵਾਰੇ ਦਾ ਭਾਅ ਜੀ ਅੱਜ ਦਾ, ਦੇਸੀ ਦਾ ਜੀ। ਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਜਾਲ ਵਾਲੀ ਤੋਰੀ ਦਾ, ਠੀਕ ਹੈ ਜੀ। ਇਹ ਵਧੀਆ ਤੋਰੀ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ, ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਇਹ।
ਹਾਂਜੀ ਦੋਸਤੋ, ਅਰਬੀ ਵਾਲੇ ਪੱਤਿਆਂ ਦਾ ਭਾਅ ਹੈਗਾ ਜੀ ਅੱਜ ਦਾ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ ਅਰਬੀ ਵਾਲੇ ਪੱਤਿਆਂ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਅਰਬੀ ਵਾਲੇ ਪੱਤਿਆਂ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ ਦੋ ਸੌ ਰੁਪਏ ਪੰਸੇਰੀ ਦਾ ਭਾਅ ਜੀ। ਕਿਸੇ ਨੇ ਵੀ ਲੈਣਾ ਮੂਲੀ ਦਾ ਅੱਜ ਦਾ ਭਾਅ ਜੀ ਦੋ ਸੌ ਰੁਪਏ ਨੂੰ। ਠੀਕ ਹੈ ਜੀ, ਚਾਲੀ ਰੁਪਏ ਕਿਲੋ ਦਾ ਭਾਅ ਜੀ ਮੂਲੀ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ, ਪੰਸੇਰੀ ਲੈਣੀ ਪੈਣੀ ਆ ਮੂਲੀਆਂ ਦੀ ਜੇ ਕਿਸੇ ਨੇ ਲੈਣੀ ਹੈ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਮੂਲੀ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੋਰਾਂ ਨਾਲ ਪੇਠੇ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਪੇਠੇ ਦਾ ਕੀ ਭਾਅ ਚੱਲ ਰਿਹਾ ਜੀ। ਅੱਜ ਪੇਠੇ ਦਾ ਭਾਅ ਹੈਗਾ ਜੀ ਬਾਰਾਂ ਤੋਂ ਲੈ ਕੇ ਤੇਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਹੈ ਜੀ। ਕਿਸੇ ਨੇ ਵੀ ਲੈਣਾ ਤਾਂ ਬੰਦ ਲਿਫਾਫਾ ਲੈਣਾ ਪੈਣਾ ਜੀ, ਹੋਲਸੇਲ ਦਾ ਰੇਟ ਹੈ ਜੀ ਪੇਠੇ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਲਾਲ ਮਿਰਚ ਦਾ ਭਾਅ ਹੈਗਾ ਜੀ ਬੰਦ ਗੱਟੇ ਦਾ ਲੈਣਾ ਪੈਣਾ ਜੀ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਤੇ ਵੀਹ ਰੁਪਏ ਕਿਲੋ ਦਾ ਭਾਅ ਜੀ ਲਾਲ ਮਿਰਚ ਦਾ। ਠੀਕ ਹੈ ਜੀ, ਬਰਨਾਲਾ ਮੰਡੀ ਦਾ ਭਾਅ ਜੀ ਅੱਜ ਦਾ ਇਹ ਲਾਲ ਮਿਰਚ ਦਾ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ ਪਾਲਕ ਦਾ ਅੱਜ ਦਾ ਭਾਅ ਜੀ ਪਾਲਕ ਦਾ। ਕਿਸੇ ਨੇ ਵੀ ਲੈਣਾ, ਦਰਜਨ ਲੈਣੀ ਪੈਣੀ ਹੈ ਜੀ। ਠੀਕ ਹੈ ਜੀ। ਚਲਾਈ ਵਾਲੇ ਸਾਗ ਦਾ ਭਾਅ ਹੈਗਾ ਜੀ ਇੱਕ ਸੌ ਵੀਹ ਰੁਪਏ ਦਰਜਨ ਦਾ ਭਾਅ ਜੀ ਚਲਾਈ ਵਾਲੇ ਸਾਗ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਚਲਾਈ ਵਾਲੇ ਸਾਗ ਦਾ। ਹਾਂਜੀ ਦੋਸਤੋ, ਅੱਜ ਦਾ ਗੋਭੀ ਦਾ ਭਾਅ ਹੈਗਾ ਜੀ, ਸ਼ਿਮਲਾ ਵਾਲੀ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਗੋਭੀ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਗੋਭੀ ਦਾ। ਠੀਕ ਹੈ ਜੀ, ਆਪਾਂ ਦਿਖਾ ਦਿੰਦੇ ਹਾਂ ਪੂਰੀ ਵਧੀਆ ਵਾਲੀ ਗੋਭੀ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਇਹ ਹੋਲਸੇਲ ਦਾ ਰੇਟ ਆ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਡੱਬਾ ਲੈਣਾ ਪੈਣਾ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਰੁਪਏ ਦਾ ਭਾਅ ਜੀ ਨੈਟ। ਠੀਕ ਹੈ ਜੀ, ਅੱਜ ਦਾ ਟਮਾਟਰ ਦਾ ਭਾਅ ਜੀ ਇਹ। ਠੀਕ ਹੈ ਜੀ, ਹਿਮਾਚਲ ਵਾਲੇ ਟਮਾਟਰ ਦਾ ਭਾਅ ਜੀ ਅੱਜ ਦਾ ਇਹ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ ਇਹ। ਠੀਕ ਹੈ ਜੀ, ਵੀਹ ਰੁਪਏ ਕਿਲੋ ਦਾ ਭਾਅ ਜੀ ਟਮਾਟਰ ਦਾ। ਦੋਸਤੋ, ਸੱਲੀ ਦਾ ਭਾਅ ਹੈਗਾ ਜੀ ਦਸ ਤੋਂ ਲੈ ਕੇ ਗਿਆਰਾਂ ਰੁਪਏ ਤੱਕ ਦਾ ਭਾਅ ਜੀ ਸੱਲੀ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣੀ ਆ, ਘੱਟੋ ਘੱਟ ਦਸ ਕਿਲੋ ਲੈਣੀ ਪੈਣੀ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਅੱਜ ਦਾ। ਠੀਕ ਹੈ ਜੀ, ਅੱਜ ਦਾ ਭਾਅ ਸੱਲੀ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਸ਼ਿਮਲਾ ਮਿਰਚ ਦਾ ਅੱਸੀ ਤੋਂ ਲੈ ਕੇ ਪਚਾਸੀ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਸ਼ਿਮਲਾ ਮਿਰਚ ਦਾ, ਹੋਲਸੇਲ ਦਾ ਰੇਟ ਹੈ ਜੀ ਇਹ। ਕਿਸੇ ਨੇ ਵੀ ਲੈਣਾ ਤਾਂ ਬੰਦ ਗ੍ਰੇਡ ਖਰੀਦਣਾ ਪੈਣਾ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਜੀ ਦੋਸਤੋ, ਆਪਾਂ ਚਾਰੀ ਅੰਬ ਬਾਰੇ ਗੱਲਬਾਤ ਕਰਦੇ ਹਾਂ ਜੀ ਵੀ ਅੱਜ ਦਾ ਕੀ ਭਾਅ ਚੱਲ ਰਿਹਾ। ਠੀਕ ਹੈ ਜੀ, ਤੇ ਇਹ ਕੱਟ ਕੇ ਵੀ ਮਿਲ ਜੂਗਾ ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਤੇ। ਪੰਸੇਰੀ ਦਾ ਵੀ ਰੇਟ ਦੱਸ ਦਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਠੀਕ ਹੈ ਜੀ, ਮੰਡੀ ਦਾ। ਤੇ ਇਹ ਬਾਹਰ ਹੁੰਦਾ ਜੀ, ਇੱਕ ਫੜੀ ਤੇ ਹੁੰਦਾ ਜੀ, ਕਿਸੇ ਨੇ ਵੀ ਲੈਣਾ ਜੀ ਚਾਰੀ ਅੰਬ ਦਾ ਭਾਅ ਜੀ ਦੱਸਦੇ ਆਂ ਵੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਉਧਰ।
ਹੋਰ ਠੀਕ ਹੋ ਜੀ?
ਹਾਂ ਜੀ ਹਾਂ।
ਤੇ ਅੱਜ ਦਾ ਚਾਰੀ ਅੰਬ ਦਾ ਕੀ ਭਾਅ ਚੱਲੀ ਜਾਂਦਾ ਜੀ ਇਹਦਾ?
ਅਚਾਰੀ ਅੰਬਾ ਰਾਮ ਕੇਲਾ ਕੱਟ ਕੇ ਹੈ ਜੀ ਤਿੰਨ ਸੌ ਰੁਪਏ ਪਸੇਰੀ।
ਅੱਛਾ, ਤਿੰਨ ਸੌ ਰੁਪਏ ਪੰਸੇਰੀ ਦਾ ਭਾਅ ਜੀ ਕੱਟ ਕੇ ਜੀ।
ਹਾਂ ਜੀ।
ਜੇ ਉਹ ਕਿਸੇ ਨੇ ਸਿੰਗਲ ਪੰਸੇਰੀ ਲੈਣੀ ਹੁੰਦੀ ਹੈ ਜੀ ਕਿਸੇ ਨੇ?
ਹਾਂ, ਤਿੰਨ ਸੌ ਦੀ ਹੈ ਜੀ ਕੱਟ ਕੇ, ਰਾਮ ਕੇਲਾ ਜੀ ਇਹ, ਪਿਓਰ ਰਾਮ ਕੇਲਾ।
ਅੱਛਾ, ਰਾਮ ਕੇਲੇ ਦਾ ਭਾਅ ਜੀ ਇਹ ਪਿਓਰ ਪਿਓਰ ਆ ਜੀ ਰਾਮ ਕੇਲਾ, ਠੀਕ ਹੈ ਜੀ।
ਹਾਂ ਜੀ, ਹਾਂ ਜੀ, ਹਾਂ, ਜੇ ਬਗੈਰ ਕੱਟੇ ਲਓਗੇ ਤੇ ਢਾਈ ਸੌ ਰੁਪਏ ਪਸੇਰੀ ਹੈ ਜੀ।
ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ ਵੀ, ਠੀਕ ਹੈ ਜੀ। ਹਾਂਜੀ ਹਾਂਜੀ ਦੋਸਤੋ, ਢਾਈ ਸੌ ਰੁਪਏ ਦੀ ਪੰਸੇਰੀ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਬਗੈਰ ਕੱਟੇ ਤੋਂ, ਠੀਕ ਹੈ ਜੀ।
ਹਾਂ ਜੀ, ਹਾਂ
ਇਹ ਅੱਜ ਦਾ ਭਾਅ ਜੀ, ਤੇ ਆ ਕੇ ਅੰਕਲ ਕੋਲ ਆ ਕੇ ਮਿਲ ਸਕਦੇ ਹੋ ਜੇ ਕਿਸੇ ਨੇ ਵੀ ਲੈਣਾ, ਤੁਹਾਨੂੰ ਕੱਟ ਕੇ ਵੀ ਮਿਲ ਜੂਗਾ, ਤੇ ਜੇ ਪੰਸੇਰੀ ਲੈਣੀ ਆ ਤਾਂ ਪੰਸੇਰੀ ਵੀ ਮਿਲ ਜੂ ਢਾਈ ਸੌ ਦੀ, ਠੀਕ ਹੈ ਜੀ।
ਹਾਂ ਹਾਂ,
ਕੱਟ ਕੇ ਪੰਜਾਹ ਰੁਪਏ ਐਕਸਟਰਾ ਉੱਪਰ, ਠੀਕ ਹੈ ਜੀ।
ਆ ਨਾਲ ਮਸਾਲਾ ਵੀ ਮਿਲ ਜੂਗਾ।
ਹਾਂਜੀ ਦੋਸਤੋ, ਮਸਾਲਾ ਇਹ ਮਿਲ ਜੂ ਜੇ ਕਿਸੇ ਨੇ ਲੈਣਾ, ਮਸਾਲਾ ਇਹ ਮਿਲ ਜੂਗਾ ਮਸਾਲਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਇਹ, ਠੀਕ ਹੈ ਜੀ।
ਹਾਂ ਜੀ, ਹਾਂ ਜੀ।
ਤੋਂ ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ, ਵਧੀਆ ਗੋਭੀ ਦਾ ਭਾਅ ਜੀ ਅੱਜ ਦਾ ਇਹ, ਠੀਕ ਹੈ ਜੀ। ਇਹ ਪੱਤ ਗੋਭੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਚਾਈਨਾ ਖੀਰੇ ਦਾ, ਠੀਕ ਹੈ ਜੀ। ਅੱਜ ਦਾ ਭਾਅ ਜੀ ਇਹ ਬੰਦ ਲਿਫਾਫਾ ਲੈਣਾ ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਚਾਈਨਾ ਖੀਰੇ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟੇ ਦਾ ਭਾਅ ਹੈਗਾ ਜੀ ਸੱਤਰ ਰੁਪਏ ਦਾ ਭਾਅ ਜੀ ਲਸਣ ਦਾ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਹੈ ਜੀ, ਕਿਸੇ ਨੇ ਵੀ ਲੈਣਾ ਜੀ, ਠੀਕ ਹੈ ਜੀ। ਸੱਤਰ ਰੁਪਏ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ। ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ, ਜੀ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ। ਉਹ ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ, ਠੀਕ ਹੈ ਜੀ। ਤੇ ਫਰੂਟ ਵੀ ਬਹੁਤ ਘੱਟ ਆ ਰਿਹਾ ਤੇ ਮੀਂਹ ਬਾਰਿਸ਼ਾਂ ਕਰਕੇ ਨਾ ਥੋੜਾ ਜਿਹਾ ਮੰਡੀ ਦੇ ਵਿੱਚ ਘੱਟ ਆ ਰਿਹਾ ਫਰੂਟ। ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦਾ ਰੇਟ, ਠੀਕ ਹੈ ਜੀ। ਜੀ ਦੋਸਤੋ, ਆਪਾਂ ਸ਼ਿਵ ਸ਼ੰਕਰ ਫਰੂਟ ਕੰਪਨੀ ਕੋਲੇ ਬਾਈ ਹੋਰਾਂ ਕੋਲੇ ਖੜੇ ਆ ਵੀ ਅੱਜ ਦਾ ਫਰੂਟ ਦਾ ਰੇਟ ਪਾਵਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਬਾਰੇ, ਤੇ ਬਾਬੂ ਜੀ ਨਾਲ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਠੀਕ ਹੈ ਜੀ। ਤੇ ਆਪਾਂ ਆਲੂ ਬੁਖਾਰਿਆਂ ਬਾਰੇ ਵੀ ਗੱਲਬਾਤ ਕਰਾਂਗੇ ਬਾਬੂ ਜੀ ਨਾਲ ਵੀ ਅੱਜ ਦਾ ਆਲੂ ਬੁਖਾਰਿਆਂ ਦਾ ਕੀ ਭਾਅ ਚੱਲ ਰਿਹਾ ਜੀ, ਠੀਕ ਹੈ ਜੀ। ਆਪਾਂ ਦਿਖਾਉਣਾ ਵੀ ਤੁਹਾਨੂੰ ਹੋਲਸੇਲ ਦਾ ਰੇਟ ਕੀ ਹੈ ਜੀ ਅੱਜ ਦਾ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਵੀਰੇ?
ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ। ਠੀਕ ਆ ਬਾਈ, ਠੀਕ ਆ, ਠੀਕ ਆ।
ਤੇ ਆਲੂ ਬੁਖਾਰਿਆਂ ਦਾ ਕੀ ਭਾਅ ਚੱਲ ਰਿਹਾ ਜੀ?
ਆਲੂ ਬੁਖਾਰਾ ਵੀਰੇ ਜਿਹੜਾ ਮੀਡੀਅਮ ਹੈ ਪੰਜਾਹ ਰੁਪਏ, ਜਿਹੜਾ ਵਧੀਆ ਸੱਤਰ ਰੁਪਏ ਨੈਟ,
ਹਾਂਜੀ ਦੋਸਤੋ, ਪੰਜਾਹ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰੇ ਦਾ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ, ਜੇ ਕਿਸੇ ਨੇ ਵੀ ਲੈਣਾ ਬੰਦ ਗ੍ਰੇਡ ਲੈਣੇ ਪੈਣੇ ਆ, ਠੀਕ ਹੈ ਜੀ। ਅੱਜ ਦਾ ਭਾਅ ਜੀ ਹੋਲਸੇਲ ਘੱਟੋ ਘੱਟ ਦਸ ਗ੍ਰੇਟਾਂ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ।
ਘੱਟੋ ਘੱਟ ਦਸ ਕਰੇਟ ਉਹ ਵੀ।
ਇਹ ਹੋਲਸੇਲ ਦਾ ਰੇਟ ਆ, ਵਧੀਆ ਆਲੂ ਬੁਖਾਰੇ ਦਾ ਭਾਅ ਜੀ ਅੱਜ ਦਾ। ਵੀਰ ਜੀ, ਸੇਬ ਦਾ ਕੀ ਭਾਅ ਚੱਲ ਰਿਹਾ ਜੀ ਆਪਣੇ ਦਾ?
ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਵੀਰੇ।
ਹਾਂਜੀ ਦੋਸਤੋ, ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਬੰਦ ਪੇਟੀ ਦਾ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਪੇਟੀਆਂ ਲੈਣੀਆਂ ਪੈਣੀਆਂ ਨੇ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ, ਵਧੀਆ ਸੇਬ ਦਾ ਭਾਅ ਜੀ ਅੱਜ ਦਾ ਇਹ।
ਪਪੀਤਾ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ, ਤੀਹ ਤੋਂ ਪੈਂਤੀ ਰੁਪਏ ਤੱਕ।
ਹਾਂਜੀ ਹਾਂਜੀ, ਪਪੀਤੇ ਦਾ ਕੀ ਭਾਅ ਚੱਲੀ ਜਾਂਦਾ ਜੀ ਆਪਣੀ? ਹਾਂਜੀ ਦੋਸਤੋ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ, ਠੀਕ ਹੈ ਜੀ। ਵਧੀਆ ਪਪੀਤੇ ਦਾ ਭਾਅ ਜੀ ਅੱਜ ਦਾ ਇਹ। ਇਹ ਹੋਲਸੇਲ ਦਾ ਰੇਟ ਹੈ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜਿਆਂਗੇ ਪੰਜ ਨੰਬਰ ਦੁਕਾਨ ਤੇ ਖੜਿਆ। ਜੇ ਕਿਸੇ ਨੇ ਵੀ ਲੈਣਾ ਜੀ, ਨਾਰਾਂ ਦਾ ਭਾਅ ਹੈਗਾ ਜੀ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਦਾ ਭਾਅ ਮਿਲ ਜੂ ਨਾਰਾਂ ਦਾ ਜੀ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਹੈ ਜੀ, ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਨਾਰਾਂ ਦਾ ਅੱਜ ਦਾ ਭਾਅ ਜੀ, ਨਾਰ ਹੁੰਦਾ ਇਹਦੇ ਵਿੱਚ ਡੱਬੇ ਦੇ ਵਿੱਚ ਦਸ ਕਿਲੋ ਸਾਢੇ ਦਸ ਕਿਲੋ ਹੁੰਦਾ ਜੀ, ਜੇ ਕਿਸੇ ਨੇ ਵੀ ਲੈਣਾ ਵਜਨ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਨਾਰਾਂ ਦਾ, ਹੋਲਸੇਲ ਦਾ ਰੇਟ ਹੈ ਜੀ ਨਾਰਾਂ ਦਾ ਅੱਜ ਦਾ।
ਹਾਂਜੀ ਦੋਸਤੋ, ਬੱਬੂ ਗੋਸਿਆਂ ਦਾ ਭਾਅ ਹੈਗਾ ਜੀ ਅੱਜ ਦਾ ਤੀਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਬੱਬੂ ਗੋਸਿਆਂ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ ਹੋਲਸੇਲ ਦਾ ਰੇਟ ਹੈ ਜੀ, ਬੰਦ ਗ੍ਰੇਡ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਅਠਾਈ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ। ਠੀਕ ਹੈ ਜੀ, ਇਹ ਵੀ ਬੰਦ ਗ੍ਰੇਡ ਦਾ ਭਾਅ ਜੀ ਕੇਲੇ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਜੀ, ਅਠਾਈ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ। ਇਹ ਵੀ ਬੰਦ ਗ੍ਰੇਡ ਲੈਣਾ ਪੈਣਾ ਜੇ ਕਿਸੇ ਨੇ ਵੀ ਲੈਣਾ, ਕੇਲੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਸਾਢੇ ਪੰਜ ਸੌ ਤੋਂ ਲੈ ਕੇ ਸੱਤ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ ਤੇ ਵੀਹ ਕਿਲੋ ਦੀ ਭਰਤੀ ਹੁੰਦੀ ਹੈ ਮਸੰਮੀ ਦੀ। ਠੀਕ ਹੈ ਜੀ, ਬੰਦ ਗੱਟੇ ਦੇ ਭਾਅ, ਬੰਦ ਗੱਟੇ ਦਾ ਭਾਅ ਜੀ ਮਸੰਮੀ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਹੋਲਸੇਲ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜਿਆਂਗੇ ਚਾਰ ਨੰਬਰ ਦੁਕਾਨ ਤੇ ਖੜਿਆਂਗੇ ਜੀ ਆਪਾਂ। ਆਪਾਂ ਨੂੰ ਸਪੈਦਾ ਅੰਬ ਚਾਰ ਨੰਬਰ ਦੁਕਾਨ ਤੇ ਮਿਲਿਆ ਜੀ। ਠੀਕ ਹੈ ਜੀ, ਅੱਜ ਅੱਜ ਆਪਾਂ ਨੂੰ ਕਿਸੇ ਕੋਲੇ ਨਹੀਂ ਮਿਲਿਆ ਸੀ ਅੰਦਰੋਂ ਜੀ ਸਪੈਦੇ ਦਾ ਸਪੈਦਾ ਅੰਬ ਜੀ। ਤੇ ਆਪਾਂ ਬਾਈ ਹੋਰਾਂ ਕੋਲੇ ਰੇਟ ਪੁੱਛਦਾ ਵੀ ਕੀ ਭਾਅ ਚੱਲ ਰਿਹਾ ਜੀ ਸਪੈਦੇ ਅੰਬ ਦਾ। ਠੀਕ ਹੈ ਜੀ, ਸਪੈਦੇ ਅੰਬ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਕਿਲੋ ਦਾ ਭਾਅ ਹੋ ਗਿਆ ਜੀ ਸਪੈਦੇ ਅੰਬ ਦਾ। ਠੀਕ ਹੈ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ, ਹੋਲਸੇਲ ਦਾ ਰੇਟ ਆ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਸਪੈਦੇ ਅੰਬ ਦਾ। ਹਾਂਜੀ ਦੋਸਤੋ, ਮੈਰੀਗੋਜਾ ਦਾ ਭਾਅ ਹੈਗਾ ਜੀ ਅੱਜ ਦਾ ਸੱਠ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਮੈਰੀਗੋਜਾ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਹੋਲਸੇਲ ਦਾ ਰੇਟ ਆ ਜੀ ਇਹ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਸੌ ਰੁਪਏ ਕਿਲੋ ਦਾ ਭਾਅ ਜੀ ਸੇਬ ਦਾ। ਠੀਕ ਹੈ ਜੀ, ਇਹਦਾ ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਜੀ। ਬੰਦ ਡੱਬੇ ਦਾ ਭਾਅ ਜੀ ਹੈਗਾਗਾ ਹਜ਼ਾਰ ਰੁਪਏ ਦੀ ਪੇਟੀ ਹੈ ਜੀ, ਕਿਸੇ ਨੇ ਵੀ ਲੈਣੀ ਹੈ ਜੀ। ਸਾਢੇ ਦਸ ਕਿਲੋ weight ਹੁੰਦਾ ਜੀ ਸੇਬ ਦਾ ਜੀ ਇਹਦੇ ਵਿੱਚ। ਠੀਕ ਹੈ ਜੀ, ਅੱਜ ਦਾ ਭਾਅ ਜੀ ਸੇਬ ਦਾ ਇਹ। ਦੋਸਤੋ, ਲਾਂਗੜੇ ਦਾ ਭਾਅ ਹੈਗਾ ਜੀ, ਲਾਂਗੜੇ ਅੰਬ ਦਾ ਭਾਅ ਹੈਗਾ ਜੀ ਅੱਜ ਦਾ, ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਆ ਜੀ ਤੀਹ ਰੁਪਏ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਲਾਂਗੜੇ ਅੰਬ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਬੰਦ ਗ੍ਰੇਡ ਦਾ। ਠੀਕ ਹੈ ਜੀ, ਆਪਾਂ ਤੁਹਾਨੂੰ ਹੋਰ ਵੀ ਦਿਖਾਉਣਾ ਵਧੀਆ ਦਾ ਵੀ ਕੀ ਭਾਅ ਚੱਲ ਰਿਹਾ ਜੀ। ਹਾਂਜੀ ਦੋਸਤੋ, ਵਧੀਆ ਲਾਂਗੜੇ ਅੰਬ ਦਾ ਭਾਅ ਹੈਗਾ ਜੀ ਪੰਜਾਹ ਰੁਪਏ ਦਾ ਭਾਅ ਜੀ ਨੈਟ। ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਆ ਜੀ ਬੰਦ ਗ੍ਰੇਡ ਦਾ। ਠੀਕ ਹੈ ਜੀ, ਤੀਹ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਲਾਂਗੜੇ ਅੰਬ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਲਾਂਗੜੇ ਅੰਬ ਦਾ। ਉਹ ਦਸ- ਦਸਹਿਰੀ ਅੰਬ ਦਾ ਭਾਅ ਹੈਗਾ ਜੀ ਅੱਜ ਦਾ ਪੱਚੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਨੈਟ। ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਆ ਜੀ ਅੰਬ- ਦਸਹਿਰੀ ਅੰਬ ਦਾ। ਠੀਕ ਹੈ ਜੀ, ਪੱਚੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਨੈਟ। ਇਹ ਵੀ ਬੰਦ ਗ੍ਰੇਡ ਲੈਣੇ ਪੈਣਗੇ ਜੀ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਅੱਜ ਦਾ। ਹਾਂਜੀ ਦੋਸਤੋ, ਵਧੀਆ ਨਾਸਪਤੀ ਦਾ ਭਾਅ ਹੈਗਾ ਜੀ ਅੱਜ ਦਾ ਤੀਹ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਨਾਸਪਤੀ ਦਾ। ਠੀਕ ਹੈ ਜੀ, ਅੱਜ ਦਾ ਭਾਅ ਜੀ ਨਾਸਪਤੀ ਦਾ ਹੋਲਸੇਲ ਦਾ ਰੇਟ ਹੈ ਜੀ। ਤੇ ਅੱਜ ਦਾ ਭਾਅ ਜੀ ਇਹ ਨਾਸਪਤੀ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ। ਕਿਸੇ ਨੇ ਵੀ ਲੈਣਾ ਤਾਂ ਬੰਦ ਗ੍ਰੇਡ ਲੈਣਾ ਪੈਣਾ ਹੋਲਸੇਲ ਦੇ ਰੇਟ ਤੇ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਨਾਸਪਤੀ ਦਾ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲ ਕਰਦੇ ਹਾਂ ਬਾਬੂ ਜੀ ਨਾਲ ਜਾ ਕੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਦਾ। ਠੀਕ ਹੈ ਜੀ, ਚਲੋ ਆਪਾਂ ਦਿਖਾਉਂਦੇ ਹਾਂ ਵੀ ਅੱਜ ਦਾ ਹੋਲਸੇਲ ਦਾ ਰੇਟ ਕੀ ਹੈ ਜੀ। ਉਹ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਦਾ ਹੋਲਸੇਲ ਦਾ ਜੀ। ਨਮਸਕਾਰ ਬਾਬੂ ਜੀ।
नमस्कार भाई, नमस्कार।
ਹੋ ਠੀਕ ਹੋ ਜੀ?
बहुत बढ़िया, मौसम ठंडा हो रहा आज।
ਹਾਂ ਜੀ, ਪਰ ਪਰਮਾਤਮਾ ਦੀ ਕਿਰਪਾ, ਚਲੋ ਠੰਡਾ ਮੌਸਮ ਆ ਜੀ ਹੁਣ।
ਠੀਕ ਹੈ ਜੀ। ਤੇ ਅੱਜ ਆਲੂ ਦਾ ਕੀ ਭਾਅ ਚੱਲਿਆ ਜੀ ਅੱਜ ਆਪਣੇ ਦਾ ਜੀ?
ਆਲੂ ਵਿਕ ਗਿਆ ਭਾਈ ਪੰਜ ਸੌ ਰੁਪਏ ਡਬਲ ਵਧੀਆ।
ਹਾਂਜੀ ਦੋਸਤੋ, ਵਧੀਆ ਡਾਇਮੰਡ ਦਾ ਭਾਅ ਹੈਗਾ ਜੀ ਪੰਜ ਸੌ ਰੁਪਏ ਦਾ ਭਾਅ ਜੀ ਨੈਟ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ। ਕਿਸੇ ਨੇ ਵੀ ਲੈਣਾ, ਬਾਬੂ ਜੀ ਕੋਲੇ ਸਟਾਕ ਵਧੀਆ ਪਿਆ ਜੀ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ। ਆਲੂ ਦਾ ਭਾਅ ਜੀ ਅੱਜ ਦਾ ਪੰਜ ਸੌ ਰੁਪਏ ਦਾ ਭਾਅ ਜੀ ਨੈਟ। ਠੀਕ ਹੈ ਜੀ। ਤੇ ਹਾਂਜੀ ਦੋਸਤੋ, ਲਾਲ ਦਾ ਭਾਅ ਵੀ ਹੈਗਾ ਜੀ ਐਲ ਆਰ ਦਾ ਜੀ ਸਾਢੇ ਪੰਜ ਸੌ ਰੁਪਏ ਜੀ। ਹਾਂਜੀ, ਪੰਜ ਸੌ ਸਾਢੇ ਪੰਜ ਸੌ ਰੁਪਏ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਪੰਜ ਸੌ ਤੋਂ ਲੈ ਕੇ ਸਾਢੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ ਲਾਲ ਆਲੂ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਬੰਦ ਗੱਟੇ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਅੱਜ ਦਾ। ਟਰਾਲੀ ਦਾ ਢਾਈ ਸੌ ਰੁਪਏ ਕਰਤਾ ਜੀ। ਹਾਂਜੀ ਦੋਸਤੋ, ਢਾਈ ਸੌ ਰੁਪਏ ਕਰਤਾ ਜੀ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ। ਢਾਈ ਢਾਈ ਸੌ ਰੁਪਏ ਕਰਤਾ ਗੱਟੇ ਦਾ ਭਾਅ ਜੀ ਟਰਾਲੀ ਵਾਲੇ ਦਾ। ਕਿਸੇ ਨੇ ਵੀ ਲੈਣਾ ਜੀ, ਅੱਜ ਮੌਕਾ ਹੈਗਾ ਜੇ ਕਿਸੇ ਨੇ ਲੈਣਾ, ਢਾਈ ਸੌ ਰੁਪਏ ਦਾ ਭਾਅ ਜੀ ਬੰਦ ਗੱਟੇ ਦਾ। ਠੀਕ ਹੈ ਜੀ, ਪੰਜਾਹ ਕਿਲੋ ਹੁੰਦਾ ਜੇ ਗੱਟੇ 'ਚ ਲੈਣਾ ਕਿਸੇ ਨੇ। ਠੀਕ ਹੈ ਜੀ, ਅੱਜ ਦਾ ਹੋਲਸੇਲ ਦਾ ਰੇਟ ਹੈ ਜੀ। ਆਲੂ ਹੈ ਜੀ ਵਧੀਆ ਟੌਪ ਦਾ, ਵਧੀਆ ਆਲੂ ਹੈ ਜੀ ਇਹ। ਠੀਕ ਹੈ ਜੀ, ਢਾਈ ਸੌ ਰੁਪਏ ਦਾ ਭਾਅ ਜੀ ਆਲੂ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਠੀਕ ਹੈ ਜੀ, ਅੱਜ ਦੇ ਭਾਅ ਦੱਸਦੇ ਆਪਾਂ ਵੀ ਅੱਜ ਦੇ ਕੀ ਭਾਅ ਨੇ ਜੀ। ਠੀਕ ਹੈ ਜੀ, ਆਹ ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਬਾਬੂ ਜੀ, ਇਹਦਾ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਇਹਦਾ?
ਇਹ ਨਾਸਿਕ ਵਾਲਾ ਪਿਆਜ਼ ਹੈ ਜੀ, ਛੋਟੀ ਪੈਕਿੰਗ ਹੈ ਤੀਹ ਬੱਤੀ ਕਿਲੋ ਵਾਲੀ, ਇਹ ਲੱਗ ਜੂ ਸਤਾਰਾਂ ਰੁਪਏ ਕਿਲੋ।
ਹਾਂਜੀ ਹਾਂਜੀ ਦੋਸਤੋ, ਸਤਾਰਾਂ ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ। ਜੇ ਕਿਸੇ ਨੇ ਵੀ ਲੈਣਾ ਤਾਂ ਵਧੀਆ ਪਿਆਜ਼ ਹੈ ਜੀ, ਸੁੱਕਾ ਜੀ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਬੰਦ ਗੱਟੇ ਦਾ। ਤੇ ਗੱਡੀ ਵਾਲੇ ਦਾ ਕੀ ਭਾਅ ਚੱਲ ਰਿਹਾ ਜੀ ਬਾਬੂ ਜੀ?
ਆ ਇਹਦੇ ਨਾਲ ਦਾ ਹੀ ਹੈ ਵੀਰੇ ਨਾਸਿਕ ਵਾਲਾ, ਸਤਾਰਾਂ ਰੁਪਏ ਕਿਲੋ।
ਅੱਛਾ, ਸਤਾਰਾਂ ਰੁਪਏ ਕਿਲੋ ਹੈ ਜੀ। ਜੇ ਕਿਸੇ ਨੇ ਵੀ ਲੈਣਾ, ਗੱਡੀ ਵਾਲੇ ਦਾ ਪਿਆਜ਼ ਦਾ ਭਾਅ ਜੀ ਅੱਜ ਦਾ ਭਾਅ ਜੀ ਇਹ। ਤੋਂ ਗੱਡੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਇਹ ਅਠਾਰਾਂ ਰੁਪਏ ਨੈਟ ਦਾ ਭਾਅ ਜੀ ਪਿਆਜ਼ ਦਾ। ਠੀਕ ਹੈ ਜੀ, ਇਹ ਵਧੀਆ ਮੋਟੇ ਪਿਆਜ਼ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਵੀ ਲੈਣਾ, ਦੋਦੇ ਗੰਡੀਆਂ ਦਾ ਭਾਅ ਜੀ ਅਠਾਰਾਂ ਰੁਪਏ ਨੈਟ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ। ਤੇ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਗੱਡੀ ਵਾਲਾ ਪਿਆਜ਼ ਆਹ ਜੀ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਪਿਆਜ਼ ਦਾ। ਜੇ ਕਿਸੇ ਨੇ ਵੀ ਲੈਣਾ, ਬੰਦ ਗੱਟਾ ਲੈਣਾ ਪੈਣਾ ਜੀ ਪਿਆਜ਼ ਦਾ। ਠੀਕ ਹੈ ਜੀ, ਤੇ ਆਪਾਂ ਬਾਰਾਂ ਰੁਪਏ ਕਿਲੋ ਵਾਲੇ ਵੀ ਪਿਆਜ਼ ਦਿਖਾ ਦਿੰਦੇ ਹਾਂ ਵੀ ਇੱਧਰ ਪਿਆ ਜੀ ਪਿਆਜ਼। ਜੇ ਕਿਸੇ ਨੇ ਵੀ ਲੈਣਾ, ਬਾਰਾਂ ਰੁਪਏ ਕਿਲੋ ਵੀ ਮਿਲ ਜੂਗਾ ਜੀ ਕਿਸੇ ਨੇ ਲੈਣਾ ਜੀ। ਹੋਲਸੇਲ ਦਾ ਰੇਟ ਹੈ ਜੀ। ਠੀਕ ਹੈ ਜੀ, ਥੋੜਾ ਜਿਹਾ ਮੀਡੀਅਮ ਸਾਈਜ਼ ਹੁੰਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ ਬਾਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ। ਠੀਕ ਹੈ ਜੀ।